ਤੇ ਸਤਿਗੁਰਾਂ ਨੂੰ ਪੁੱਛਿਆ ਮਹਾਰਾ ਸੰਸਾਰ ਕਿਉਂ ਲਟ ਰਹਿਦਾ ਭਗਤਾਂ ਦੇ ਮਹਾਰਾ ਨੇ ਕਿਹਾ ਭਗਤਾਂ ਦੇ ਸੰਸਾਰਿਆ ਜੋੜ ਕਦੇ ਨਾ ਆਇਆ ਜੋੜਨੀ ਆਉਂਦਾ ਇਹਨਾਂ ਦੇ ਵਿੱਚ ਇਸ ਕਰਕੇ ਇਹ ਉਲਟੀ ਰਹਿੰਦੇ ਤੁਸੀਂ ਵੀ ਇਸ ਪਾਸੇ ਲਗੋਗੇ ਨਾ ਤਾਂ ਕੋਈ ਨਾ ਕੋਈ ਤੁਹਾਨੂੰ ਰੋਕੇਗਾ ਕਿਹੜੇ ਕੇਸੇ ਪਕੇੜੇ ਪਾਸੇ ਮੂੰਚੋ ਕੇ ਤੁਰ ਪਿਆ ਦੂ ਉਹ ਕਮਾ ਕੁਛ ਕੁਛ ਕਰ ਖਾਲਸਾ ਜੀਓ ਜਿਨ੍ਹਾਂ ਜਿਨ੍ਹਾਂ ਨੇ ਇਸ ਭਗਤੀ ਵਿੱਚ ਲੱਗਣਾ ਹੋਵੇ ਉਹ ਕਿਸੇ ਦੀ ਪਰਵਾਹ ਨਾ ਕਰੇ ਇੱਕ ਨਦੀ ਦਾ ਉਦਾਹਰਣ ਹੈ ਖਾਲਸਾ ਜੀ ਉਸ ਵੇਲੇ ਨਦੀ ਚੱਲਦੀ ਨਾ ਜਦੋਂ ਸਮੁੰਦਰ ਨੂੰ ਮਿਲਦੀ ਨਦੀ ਤੇ ਰਸਤੇ ਵਿੱਚ ਬੜੀਆਂ ਰੁਕਾਵਟਾਂ ਆਉਂਦੀਆਂ ਉਹਨਾਂ ਨੂੰ ਵੱਡੇ ਵੱਡੇ ਪਹਾੜ ਵੱਡੇ ਵੱਡੇ ਚਟਾਨ ਵੱਡੇ ਵੱਡੇ ਖਾਈਆਂ ਖੜ ਪਰ ਜਿਹੜੀ ਨਦੀ ਹੈ ਨਾ ਉਹ ਚੱਲਦੀ ਰਹਿੰਦੀ ਜਿੱਥੇ ਰੁਕਾਵਟ ਆਉਂਦਾ ਉੱਥੇ ਸਗੋਂ ਤੇਜ਼ ਹੋ ਜਾਂਦੀ ਇਸ ਕਰਕੇ ਜਿੱਥੇ ਵੀ ਰੁਕਾਵਟਾਂ ਪੈਣ ਖਾਲਸਾ ਜੀਓ ਭਜਨ ਨਹੀਂ ਛੱਡਣਾ ਬੰਦਗੀ ਨਹੀਂ ਛੱਡਣੀ ਰੁਕਾਵਟ ਦਾ ਮੁਕਾਬਲਾ ਨਿਮਰਤਾ ਨਾਲ ਕਰਨਾ ਘਰ ਵਿੱਚ ਕਲੇਸ਼ ਵੀ ਨਹੀਂ ਪਾਉਣਾ ਡੰਡਾ ਸੋਟਾ ਨਹੀਂ ਖੜਕਾਉਂਦੇ ਰਹਿਣਾ ਭਾਂਡੇ ਨਹੀਂ ਵਜਾਉਂਦੇ ਰਹਿਣੇ ਉਹਨਾਂ ਦਾ ਮੁਕਾਬਲਾ ਨਿਮਰਤਾ ਨਾਲ ਕਰਨਾ ਫੱਟ ਜੋੜ ਕੇ ਕਰਨਾ ਤੇ ਆਪਣੀ ਭਗਤੀ ਚਾਲੂ ਰੱਖਣੀ ਭਗਤ ਪ੍ਰਹਿਲਾਦ ਹੋਇਆ ਖਾਲਸਾ ਜੀਓ ਜਿਸ ਨੇ ਭਗਤੀ ਕੀਤੀ ਉਹਨਾਂ ਦਾ ਇਤਿਹਾਸ ਤੁਹਾਨੂੰ ਸਾਰਿਆਂ ਨੂੰ ਪਤਾ ਭਗਤੀ ਕਰਦਾ ਸੀ ਰੱਬ ਨੂੰ ਮੰਨਦਾ ਸੀ ਪਰ ਹਰਨਾਕਿਸ ਕਹਿੰਦਾ ਸੀ ਇਹ ਰੱਬ ਨੂੰ ਨਾ ਮੰਨੇ ਮੇਰੇ ਕਦਮ ਤੇ ਚੱਲੇ ਮੇਰੇ ਕਦਮ ਚਹਨ ਤੇ ਚੱਲੇ ਇਹ ਮੈਨੂੰ ਮੰਨੇ ਪਰ ਪ੍ਰਲਾਦ ਕਹਿੰਦਾ ਨਹੀਂ ਮੈਂ ਰੱਬ ਨੂੰ ਮੰਨਣਾ ਜਿਹੜੇ ਮਨਮੁਖ ਹੁੰਦੇ ਨੇ ਨਾ ਉਹ ਆਪਣੀ ਇਨ ਮਨਾਉਂਦੇ ਪਰ ਜਿਹੜੇ ਗੁਰਮੁਖ ਹੁੰਦੇ ਹਨ ਉਹ ਪ੍ਰਵਾਹ ਨਹੀਂ ਕਰਦੇ ਕਿਉਂਕਿ ਉਹ ਨਾਮ ਜਪਦੇ ਭਜਨ ਕਰਦੇ ਬੰਦਗੀ ਕਰਦੇ ਖਾਲਸਾ ਜੀ ਉਹਨਾਂ ਨੂੰ ਇੱਕ ਭਰੋਸਾ ਹੁੰਦਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਤੇ ਤੇ ਉਹ ਉਹਨਾਂ ਦੀ ਪ੍ਰਵਾਹ ਨਹੀਂ ਕਰਦੇ ਜਿਹੜੀ ਦੁਨੀਆ ਨਾ ਖਾਲਸਾ ਜੀ ਉਹ ਬੜੀ ਅਕਲਮੰਦ ਤੇ ਬੜੀ ਹੁਸ਼ਿਆਰ ਹੈ ਉਹ ਆਪਣੇ ਆਪ ਨੂੰ ਦੁਰਸਤ ਸਮਝ ਕੇ ਚੱਲਦੀ ਅਗਰ ਇੱਕ ਪਾਸੇ ਪਤੀ ਲੱਗ ਜਾਵੇ ਪਰਮਾਰਥ ਵਾਲ ਤੇ ਪਤਨੀ ਰੋਗ ਦੀ ਕਈਆਂ ਦੀ ਪਤਨੀ ਲੱਗ ਜਾਂਦੀ ਤੇ ਪਤੀ ਰੋਗ ਦਾ ਕਈਆਂ ਦੀ ਮਾਂ ਲੱਗਦੀ ਤੇ ਬੇਟੇ ਰੋਗ ਦੇ ਕਈਆਂ ਦੇ ਬੇਟੇ ਲੱਗ ਜਾਂਦੇ ਤੇ ਮਾਂ ਰੋਗ ਦੀ ਸੋ ਖਾਲਸਾ ਜੀਓ ਕਦੇ-ਕਦੇ ਜੀਵਨ ਵਿੱਚ ਵਿਚਰਦੇ ਹੋਏ ਜੇ ਦੋਵੇਂ ਜੋੜੀ ਪਰਮਾਤਮਾ ਦੇ ਨਾਲ ਜੁੜੀ ਤੇ ਸਮਝਣਾ ਇਸ ਪਰਿਵਾਰ ਤੇ ਕਿਰਪਾ ਹੈਗੀ ਦੋਵੇਂ ਉੱਠ ਕੇ ਨਾਮ ਜਪਦੇ ਬਾਣੀ ਪੜ੍ਹਦੇ ਸਿਮਰਨ ਕਰਦੇ ਬੰਦਗੀ ਕਰਦੇ ਤੇ ਸਮਝਣਾ ਇਸ ਤੇ ਕਿਰਪਾ ਹੈਗੀ ਜੇ ਸਾਰਾ ਟੱਬਰ ਹੀ ਲੱਗਾ ਹੋਇਆ ਹੋਵੇ ਪੁੱਤ ਵੀ ਲੱਗੀ ਧੀ ਵੀ ਲੱਗੀ ਮਾਂ ਵੀ ਲੱਗੀ ਪਿਓ ਵੀ ਲੱਗਾ ਬੱਚੇ ਵੀ ਲੱਗੇ ਤੇ ਇਹਨਾਂ ਦੇ ਤੇ ਵੱਡੇ ਭਾਗ ਹੈ ਕਈ ਕਈ ਥਾਂ ਵੇਖਿਆ ਜਾਂਦਾ ਹੈ ਪਤੀ ਤੇ ਭਜਨ ਨਹੀਂ ਕਰਦਾ ਪਰ ਪਤਨੀ ਨੂੰ ਨਹੀਂ ਰੋਕਦਾ ਕਹਿੰਦਾ ਤੂੰ ਨਾਮ ਜਪਿਆ ਕਰ ਤੂੰ ਭਜਨ ਕਰਿਆ ਕਰ ਕਈ ਥਾਂ ਇਹੋ ਜਿਹਾ ਹੁੰਦਾ ਪਤੀ ਲੱਗਿਆ ਹੁੰਦਾ ਪਤਨੀ ਨਹੀਂ ਰੋਕ ਪਤਨੀ ਨਹੀਂ ਨਾਮ ਜਪਦੀ ਪਰ ਉਹ ਰੋਕਦੀ ਨਹੀਂ ਪਰ ਕਈ ਖਾਲਸਾ ਜੀ ਇਹੋ ਜੇ ਥਾਂ ਵੀ ਸਾਨੂੰ ਮਿਲਦੇ ਕਈ ਵਿਚਾਰੀਆਂ ਕਈ ਵਿਚਾਰੇ ਸਿੰਘ ਆਖਾਂ ਜੀ ਹੰਝੂ ਲਾ ਕੇ ਕੇਰਦੇ ਕਹਿੰਦੇ ਬਾਬਾ ਜੀ ਕਹਿਣ ਲੱਗੇ ਸਵੇਰੇ ਉੱਠੀ ਤਾਂ ਅੰਮ੍ਰਿਤ ਵੇਲੇ ਨਾਮ ਜਪਣ ਨੂੰ ਇਸ਼ਨਾਨ ਕਰਕੇ ਚਿੱਤ ਕਰਦਾ ਕਿ ਹੁਣ ਭਜਨ ਕਰੀਏ ਸਮਾਦੀ ਲਾਈਏ ਘਰ ਵਾਲੀ ਉਸੇ ਵੇਲੇ ਕਲੇਸ਼ ਮਚਾ ਦਿੰਦੀ ਕਹਿਣ ਲੱਗੇ ਅੱਤੀ ਰਾਤ ਨੂੰ ਉੱਠਣਾ ਸੀ ਤੇ ਬਾਬਾ ਹੀ ਬਣ ਜਾਣਾ ਸੀ ਤੂੰ ਆਹ ਮੇਰੇ ਨਾਲ ਕਹਨੂੰ ਵਿਆਹ ਕੀਤਾ ਜੇ ਇਸ ਰਾਤੀ ਰਾਤ ਨੂੰ ਕਹਿੰਦੇ ਬਾਬਾ ਜੀ ਕਲੇਸ਼ ਮਚਿਆ ਹੁੰਦਾ ਫਿਰ ਚੁੱਪ ਕਰਕੇ ਸੌਂ ਜਾਈਦਾ ਮੈਂ ਕਿਹਾ ਚਾਉਣਾ ਨਹੀਂ ਕੋਈ ਨਾ ਕੋਈ ਤਰੀਕੇ ਨਾਲ ਭਜਨ ਚਾਲੂ ਕਰਨ ਕਈ ਬੀਬੀਆਂ ਮਿਲ ਜਾਂਦੀਆਂ ਕਹਿੰਦੇ ਬਾਬਾ ਜੀ ਬੜੀ ਅੱਛਾ ਹੁੰਦੀ ਸਵੇਰੇ ਉੱਠ ਕੇ ਗੁਰਦਾਰੀ ਨੂੰ ਜਾਈਏ ਉੱਠ ਕੇ ਬਾਣੀ ਪੜੀਏ ਭਜਨ ਕਰੀਏ ਸਿਮਰਨ ਕਰੀਏ ਪਤੀਆਂ ਦਾ ਖਬਰਦਾਰ ਉਠੀ ਤੇ ਹਨ ਕਰੀਏ ਕੀ ਗੱਲ ਇੱਕ ਬੀਬੀ ਗੱਲ ਲੇ ਕਿ ਬਾਬਾ ਜੀ ਸਾਡੇ ਤੋਂ ਨਾ ਪੰਜਾਬ ਪੰਜਾਬ ਰਹਿੰਦੀ ਸੀ ਉਹ ਮਿਲੀ ਮੈਨੂੰ ਕਹਿਣ ਲਿਖ ਸਾਡੇ ਕੋਲ ਬੜੇ ਮਹਾਤਮਾ ਹੁੰਦੇ ਨਾਮ ਜਪਣ ਵਾਲੇ ਬੰਦਗੀ ਕਰਨ ਵਾਲੇ ਸਿਮਰਨ ਕਰਨ ਵਾਲੇ ਤੋ ਲੋਕ ਕਿ ਉਹਨਾਂ ਦੇ ਕੋਲ ਜਾ ਕੇ ਆਪਣਾ ਦੁੱਖ ਸੁਖ ਪੁੱਛਦੇ ਕਿ ਮਹਾਰਾਜ ਕਿਰਪਾ ਕਰੋ ਸਾਡੇ ਸਿਰ ਤੇ ਹੱਥ ਰੱਖੋ ਸਾਡਾ ਵੀ ਦੁੱਖ ਦੂਰ ਹੋਵੇ ਸਾਨੂੰ ਵੀ ਕੋਈ ਭਜਨ ਬੰਦਗੀ ਦਿਓ ਉਹ ਬੀਬੀ ਕਹਿਣ ਲੱਗੀ ਮੈਂ ਆਪਣੇ ਪਤੀ ਨੂੰ ਬੋਲੇ ਕਿ ਆਪਾਂ ਵੀ ਚੱਲੀਏ ਮਹਾਂਪੁਰਸ਼ਾਂ ਦੇ ਕੋਲ ਤੇ ਆਪਾਂ ਵੀ ਦੁੱਖ ਸੁਖ ਪੁੱਛੀਏ ਕੋਈ ਗੱਲ ਪੁੱਛੀਏ ਉਹ ਪਤੀ ਕਹਿੰਦਾ ਉਹਨੂੰ ਬੜਾ ਹੁੰਦਾ ਉਹਨੂੰ ਬੜਾ ਪਤਾ ਸੰਤ ਨੂੰ ਤੂੰ ਮੇਰੇ ਤੋਂ ਪੁੱਛ ਕਹਿਣ ਲੱਗਾ ਕੀ ਹੂੰ ਕੀ ਪੁੱਛਣਾ ਚਾਹੁੰਦੀ ਮੈਂ ਬੀਬੀ ਨੂੰ ਕਹਾਂ ਉਹ ਤਾਂ ਗਲਤ ਸੱਚ ਕਹਿ ਰਿਹਾ ਤੇਰਾ ਪਤੀ ਤੂੰ ਪਤੀ ਨੂੰ ਪੁੱਛ ਲੈ ਉਹ ਬੜੀ ਗੁੱਸੇ ਵਿੱਚ ਆਈ ਬੜੀ ਔਖੀ ਹੋਈ ਕਹਿੰਨ ਲੱਗਾ ਥੇਲੀ ਦੀ ਅਕਲ ਨਹੀਂ ਹੈ ਕਹਿੰਦੀ ਪਤੀ ਬਣਿਆ ਫਿਰਦਾ ਦਿਮਾਗ ਦੇ ਕੋਟੀ ਦਾ ਨਹੀਂ ਹੈ ਕਹਿੰਨ ਪਤਾ ਨਹੀਂ ਕਿੱਥੋਂ ਪੱਲੇ ਪੈ ਗਿਆ ਮੈਂ ਕਹਾਂ ਤੇ ਇਹ ਤਾਂ ਸਾਰੀਆਂ ਬੀਬੀਆਂ ਕਹਿੰਦੀਆਂ ਮੈਂ ਕਹਾਂ ਤੂੰ ਕੀ ਕਹਿੰਦੀ ਮੈਂ ਕਹਾਂ ਉਹ ਜਦੋਂ ਗੁੱਸੇ ਚ ਆਉਂਦੀਆਂ ਨਾ ਫਿਰ ਬੋਲਦੀ ਪਤਨੀ ਕਈ ਮਨ ਵਿੱਚ ਬੋਲਦੇ ਕਈ ਜ਼ੋਰ ਦੀ ਬੋਲਦੀ ਪਤੀ ਕਿੰਨਾ ਵੀ ਸਿਆਣਾ ਹੋਵੇ ਪਤਨੀਆਂ ਥੋੜੀ ਮੰਨਦੀਆਂ ਇੱਕ ਨਾ ਬੀਬੀ ਭਾਂਡੇ ਮਾਂਜਰੀ ਸੀ ਬਰਾਂਡੇ ਵਿੱਚ ਭਾਂਡੇ ਸਾਫ਼ ਕਰ ਰਹੀ ਸੀ ਸਾਫ਼ ਕਰਦੇ ਕਰਦੇ ਨਾ ਉਹਦੀ ਨਿਗਾਹ ਅਸਮਾਨ ਤੇ ਪਈ ਤੇ ਇੱਕ ਫਕੀਰ ਉੱਡਦਾ ਜਾ ਰਿਹਾ ਸੀ ਅਸਮਾਨ ਵਿੱਚੋਂ ਬੜੀ ਤੇਜ਼ੀ ਦੇ ਨਾਲ ਜਿਵੇਂ ਜੱਟ ਨਿਕਲਦਾ ਨਾ ਜਿਵੇਂ ਤੀਰ ਨਿਕਲਦਾ ਜਿਵੇਂ 303 ਦੀ ਗੋਲੀ ਚੱਲਦੀ ਇਸ ਤਰ੍ਹਾਂ ਜਾ ਰਿਹਾ ਸੀ ਉਹ ਬੀਬੀ ਭਾਂਡੇ ਮਾਂਜ ਦੇ ਮਾਂਜ ਦੇ ਕਹਿਣ ਲੱਗੀ ਕਹਿਣ ਲੱਗਾ ਫਕੀਰ ਐ ਤਾਂ ਇਹੋ ਜਿਹਾ ਹੋ ਜਾ ਕਹਿੰਦੀ ਫਕੀਰ ਹੋਵੇ ਨਾ ਤੇ ਇਹੋ ਜਿਹਾ ਹੋਵੇ ਤੇ ਦੇਵ ਦੇ ਦੇਵਨੇਤ ਨਾਲ ਦੇ ਉਹਦਾ ਪਤੀ ਵੀ ਫਕੀਰ ਸੀ ਤੇ ਕੁਝ ਘੰਟੇ ਬਾਅਦ ਉਹ ਪਤੀ ਘਰ ਆਇਆ ਜਿਹੜਾ ਉਹਨਾਂ ਦਾ ਪਤੀ ਸੀ ਉਹਨੇ ਰੋਟੀ ਖਵਾਈ ਉਹਨੂੰ ਤੇ ਉਹਨੇ ਫਿਰ ਉਹ ਵਾਰਤਾ ਸੁਣਾਈ ਇੱਕ ਫਕੀਰ ਜਾ ਰਿਹਾ ਸੀ ਕਹਿਣ ਲੱਗੇ ਉੱਡਦਾ ਹੋਇਆ ਫਿਰ ਉਹ ਫਕੀਰ ਸੀ ਨਾ ਜਿਹੜਾ ਉਹਦਾ ਪਤੀ ਉਹ ਕਹਿਣਾ ਉਹਨੇ ਚੋਲਾ ਇਹ ਜੇ ਰੰਗ ਦਾ ਪਾਇਆ ਜੀ ਪਤੀ ਪਤਨੀ ਕਰਨ ਗਿਆ ਇਸ ਇਹ ਜੇ ਰੰਗ ਦਾ ਪਾਇਆ ਫਿਰ ਉਹ ਪਤੀ ਨੇ ਪੁੱਛਿਆ ਉਹਨੇ ਦਸਤਾਰ ਇਹੋ ਜੀ ਰੰਗ ਦੀ ਬਣੀ ਸੀ ਕਹਿੰਨ ਲਗਾ ਯਸ ਬਰਾਬਰ ਫਿਰ ਉਸ ਪਤੀ ਨੇ ਪੁੱਛਿਆ ਉਹਨੇ ਜੋੜਾ ਵੀ ਪਾਇਆ ਸੀ ਕਹਿੰਨ ਲਗੇ ਹਾਂ ਤੇ ਪਤਨੀ ਹੱਥ ਪਤੀ ਹੱਥ ਜੋੜ ਕੇ ਕਹਿਣ ਲਗਾ ਭਗਵਾਨ ਨੇ ਮੈਂ ਹੀ ਸੀ ਹੋਕ ਪਤਨੀ ਨੇ ਤਾਂ ਸਿਰ ਨੂੰ ਹੱਥ ਮਾਰ ਲਿਆ ਕਹਿੰਨ ਲਗੇ ਮਰ ਜਾਣੀਆ ਤੂੰ ਸੀ ਕਿਵੇਂ ਡਿੱਗਾ ਡਿੱਗਾ ਉੱਠਦਾ ਸੀ ਕਹਿੰਦਾ ਇੰਜ ਲੱਗਦਾ ਸੀ ਹੁਣ ਡਿੱਗਿਆ ਕਿ ਹੁਣ ਡਿੱਗਾ ਥੱਲੇ ਕਹਿੰਦੇ ਜੇ ਉਡਣਾ ਨਹੀਂ ਆਉਂਦਾ ਤਾਂ ਕਾਹਨੂੰ ਉੱਡਦਾ ਪਿਆ ਇਹੋ ਜੀ ਤੁਹਾਡੀ ਹਾਲਤ ਹੈਗੀ ਕਹੀਂ ਖਾਲਸਾ ਜੀ ਉਹ ਕਈ ਇਹੋ ਜਿਹੇ ਪਰਿਵਾਰ ਮਿਲਦੇ ਨਿਯਮ ਨਹੀਂ ਛੱਡਦੇ ਪੰਜਾਬ ਤੇ ਇੱਕ ਪਰਿਵਾਰ ਹੈ ਖਾਲਸਾ ਜੀ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਉਹ ਬੀਬੀ ਦਾ ਨਿਯਮ ਹੈ ਪੰਜ ਪਾਠ ਰੋਜ਼ ਸੁਖਮਨੀ ਸਾਹਿਬ ਦੇ ਕਰਨੇ ਉਹ ਦਿਨ ਵਿੱਚ ਸੁਖਮਨੀ ਸਾਹਿਬ ਦੇ ਤਿੰਨ ਪਾਠ ਕਰ ਲੈਂਦੀ ਤੇ ਉਹਦਾ ਪਤੀ ਉਹਦੇ ਬੱਚੇ ਸ਼ਾਮ ਨੂੰ ਵਾਪਸ ਆ ਜਾਂਦੇ ਤੇ ਪਤੀ ਆਉਂਦੇ ਸਾਰ ਟੀਵੀ ਲਗਾ ਲੈਂਦਾ ਤੇ ਕਮਰਾ ਉਹਨਾਂ ਦੇ ਇੱਕ ਕੋਲੇ ਕੀ ਸੀ ਤੇ ਬਹੁਤ ਗਰੀਬ ਸੀ ਉਹ ਤੇ ਪਤਨੀ ਕਹਿੰਦੀ ਹੁਣ ਇਹਨੂੰ ਬੋਲੀਏ ਕੀ ਉਹ ਕਹਿੰਦਾ ਮੈਂ ਟੀਵੀ ਵੇਖਣੀ ਹੀ ਵੇਖਣੀ ਭਾਵੇਂ ਜੋ ਮਰਜ਼ੀ ਹੋ ਜਾਵੇ ਤੂੰ ਕਿ ਰੱਬ ਦੇ ਘਰ ਦਾ ਠੇਕਾ ਲਿਆਵਾ ਕਹਿਣ ਲੱਗੀ ਆ ਉਹਦੇ ਦੋ ਸੁਖਮਨੀ ਸਾਹਿਬ ਦੇ ਪਾੜ ਰਹੇ ਨੇ ਫਿਰ ਉਹ ਪਤੀ ਨੂੰ ਲੰਗਰ ਪਾਣੀ ਛਕਾ ਕੇ ਉਹ ਸਾਹਮਣੇ ਬਹਿ ਜਾਂਦਾ ਸੀ ਟੀਵੀ ਦੇ ਤੇ ਵੇਖਦੇ ਵੇਖਦੇ ਰੋਟੀ ਖਾਣਾ ਰੋਟੀ ਖਾਣ ਦੇ ਬਾਅਦ ਉਹਨੇ ਪਿਕਚਰ ਲਾ ਲੈਣੀ ਸੀ ਕੋਈ ਫਿਲਮ ਤੇ ਪਤਨੀ ਵੀ ਉਹਦੇ ਕੋਲੇ ਬਹਿ ਜਾਣਾ ਟੀਵੀ ਵੱਲ ਪੇਸ਼ ਕਰਕੇ ਜਦ ਦੋ ਸੁਖਮਨੀ ਸਾਹਿਬ ਦੇ ਪਾਠ ਕਰਨੇ ਉਹ ਕਹਿੰਨ ਲਿਖ ਤੂੰ ਵੀ ਟੀਵੀ ਵੇਖ ਮੈਂ ਵੀ ਆਪਣਾ ਨਿਯਮ ਪੂਰਾ ਕਰਦੀ ਪਰ ਉਹਨੂੰ ਰੋਕਿਆ ਨਹੀਂ ਉਹਨੇ ਫਿਰ ਉਹ ਰੋਣ ਲੱਗੀ ਥੋੜੇ ਦਿਨਾਂ ਦੇ ਬਾਅਦ ਕਹਿਣ ਲਿਖ ਬਾਬਾ ਜੀ ਮੇਰਾ ਮਨ ਨਹੀਂ ਲੱਗਦਾ ਜਦੋਂ ਮੈਂ ਦੋ ਸੁਖਮਨੀ ਸਾਹਿਬ ਦੇ ਪਾਠ ਕਰਦੀ ਨਾ ਉਹ ਟੀਵੀ ਦੀ ਉਹ ਫਿਲਮ ਦੀ ਆਵਾਜ਼ ਨਾ ਮੇਰੇ ਕੰਨਾਂ ਵਿੱਚ ਆਉਂਦੇ ਰਹਿੰਦੀ ਖਾਲਸਾ ਜੋ ਸ਼ਾਂਤ ਬੈਠ ਕੇ ਬਾਣੀ ਪੜੀ ਜਾਏ ਤੇ ਵੀ ਮਨ ਨਹੀਂ ਲੱਗਦਾ ਛੇ ਤੇ ਟੀਵੀ ਦੇ ਸਾਹਮਣੇ ਬੈਠ ਕੇ ਫਿਰ ਉਹਨੇ ਕੀ ਕੀਤਾ ਉਹ ਬੀਬੀ ਨੇ ਪਤੀ ਨੂੰ ਨਹੀਂ ਕੁਝ ਬੋਲਿਆ ਉਹਨੇ ਉਹਨੇ ਕਾ ਪਤੀ ਨੂੰ ਬੋਲ ਕੇ ਹੋਰ ਕਿਹੜਾ ਝਗੜਾ ਲਵੇ ਉਹਨੇ ਕੰਨਾਂ ਵਿੱਚ ਰੂਹ ਪਾ ਲਏ ਦੋਏ ਤੇ ਉਹਨੇ ਫਿਰ ਦੋ ਰੋਜ਼ ਸੁਖਮਨੀ ਸਾਹਿਬ ਦੇ ਪਾਠ ਕੀਤੇ ਉਹਨੇ ਆਨੇ ਆਪਣਾ ਨਿਯਮ ਇਸ ਤਰ੍ਹਾਂ ਨਿਭਾਇਆ ਕਿ ਹਰ ਵਿੱਚ ਕਲੇਸ਼ ਵੀ ਨਹੀਂ ਪਾਇਆ ਤੇ ਨਿਮਰਤਾ ਦੇ ਨਾਲ ਆਪਣਾ ਨਿਯਮ ਵੀ ਪੂਰਾ ਕੀਤਾ